ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਰੈਸਪੀ ਬਣਾਉਣ ਲੱਗੇ ਹਾਂ ਛੱਲੀਆਂ ਦੀ। ਇੱਕ ਅਲੱਗ ਤਰੀਕੇ ਨਾਲ ਆਪਾਂ ਛੱਲੀਆਂ ਦੀ ਰੈਸਪੀ ਬਣਾਉਂਦੇ ਹਾਂ। ਜੁੜੇ ਰਹੋ ਵੀਡੀਓ ਦੇ ਨਾਲ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਆਪਾਂ ਛੱਲੀਆਂ ਨੂੰ ਛਿੱਲ ਲੈਂਦੇ ਹਾਂ। ਇਹ ਮੌਸਮ ਦੀਆਂ ਹੁੰਦੀਆਂ ਨੇ, ਥੋੜ੍ਹੀਆਂ ਜਿਹੀਆਂ ਹੋਰ ਲੋਟੇ ਨੇ। ਇਹਨਾਂ ਦੇ ਪਰਦੇ ਜੇ ਲਾਹ ਦਿੰਦੇ ਹਾਂ ਉੱਪਰੋਂ ਛੱਲੀਆਂ ਦੇ, ਤੇ ਇਹਨਾਂ ਦੇ ਵਾਲ ਜੇ ਬਹੁਤ ਜ਼ਿਆਦਾ ਹੁੰਦੇ ਨੇ ਜੀ। ਉੱਪਰੋਂ ਹੁਣ ਇਹਨਾਂ ਦੇ ਆਪਾਂ ਪੀਸ ਬਣਾ ਲੈਂਦੇ ਹਾਂ ਛੋਟੇ ਛੋਟੇ ਕੱਟ ਕੇ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ। ਐਡੇ ਐਡੇ ਕੁ ਪੀਸ ਆਪਾਂ ਇਹਦੇ ਬਣਾ ਲੈਂਦੇ ਹਾਂ ਜੀ। ਜਿਹੜੀ ਆਪਾਂ ਨੂੰ ਐ ਲੱਗੂ ਵਿੱਚ ਦਾਣੇ ਨਹੀਂ ਹੈਗੇ, ਉਹਨੂੰ ਆਪਾਂ ਕੱਢ ਦੇਵਾਂਗੇ। ਜਿਹੜੀ ਦੇ ਵਿੱਚ ਦਾਣੇ ਹੋਣਗੇ, ਉਹਨੂੰ ਆਪਾਂ ਕੱਟ ਲਵਾਂਗੇ। ਆਹ ਕੱਚੀ ਹੈ ਜੀ, ਇਹ ਛੇਤੀ ਕੱਟੀ ਜਾਊਗੀ। ਉਹ ਥੋੜ੍ਹੀ ਜਿਹੀ ਕੈੜੀ ਆ। ਲਓ ਜੀ, ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਓਡੇ ਓਡੇ ਪੀਸ ਇਹਨਾਂ ਦੇ ਬਣਾ ਸਕਦੇ ਹੋ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਕੁਕੜੀਆਂ ਨੂੰ ਕੱਟ ਲੈਂਦੇ ਹਾਂ। ਮੇਰੀ ਕਰਦ ਥੋੜ੍ਹੀ ਜਿਹੀ ਕੁੰਡੀ ਹੈ ਜੀ, ਜੇ ਤਿੱਖੀ ਕਰਦ ਹੋਵੇ, ਦੰਦਿਆਂ ਵਾਲੀ ਕਰਦ, ਉਹ ਛੇਤੀ ਵੱਢ ਦਿੰਦੀ ਹੈ। ਲਓ ਜੀ, ਆਪਾਂ ਸਾਰੀਆਂ ਕੁੱਕੜੀਆਂ ਦੇ ਛੋਟੇ ਛੋਟੇ, ਛੱਲੀਆਂ ਦੇ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ। ਲਓ ਜੀ, ਇੱਦਾਂ ਪੀਸ ਆਪਾਂ ਸਾਰੇ ਬਣਾ ਲੈਂਦੇ ਹਾਂ। ਲਓ ਜੀ, ਹੁਣ ਮੈਨੂੰ ਤਰੀਕਾ ਆ ਗਿਆ ਇਹਨਾਂ ਦੇ ਕੱਟਣ ਦਾ। ਲਓ ਜੀ, ਛੱਲੀਆਂ ਆਪਾਂ ਨੇ ਸਾਰੀਆਂ ਕੱਟ ਲਈਆਂ। ਲਓ ਜੀ, ਇੱਧਰ ਆਪਾਂ ਗੈਸ ਬਾਲਦੇ ਹਾਂ, ਉੱਪਰ ਧਰਦੇ ਹਾਂ ਛੋਟੀ ਜਿਹੀ ਕੜਾਹੀ ਪੈਨ, ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ।
ਲਓ ਜੀ, ਪੈਨ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਘੀ। ਘੀ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ, ਪਿਘਲਾ ਲੈਂਦੇ ਹਾਂ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਘੀ ਆਪਣਾ ਗਰਮ ਹੋ ਗਿਆ। ਜਿਹੜੀਆਂ ਹੁਣ ਛੱਲੀਆਂ ਦੇ ਪੀਸ ਕੱਟੇ ਤੇ ਇਹਨਾਂ ਨੂੰ ਆਪਾਂ ਘੀ ਦੇ ਵਿੱਚ ਪਾ ਲੈਂਦੇ ਹਾਂ। ਸਾਰੀਆਂ ਛੱਲੀਆਂ ਨੂੰ ਆਪਾਂ ਚੰਗੀ ਤਰ੍ਹਾਂ ਘੀ ਦੇ ਵਿੱਚ ਪਾਉਂਦੇ ਹਾਂ। ਬਹੁਤ ਵਧੀਆ ਤੇ ਟੇਸਟੀ ਰੈਸਪੀ ਬਣਦੀ ਹੈ ਜੀ। ਲਓ ਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਲਟ ਪਲਟ ਕੇ ਪਕਾਉਂਦੇ ਰਹਾਂਗੇ। ਲਓ ਜੀ, ਇੱਕ ਪਾਸਾ ਇਹਦਾ ਪੱਕ ਗਿਆ, ਹੁਣ ਆਪਾਂ ਦੂਜੇ ਪਾਸਾ ਪਲਟਾ ਕੇ ਪਕਾ ਲੈਂਦੇ ਹਾਂ। ਆਪਾਂ ਕੋਈ ਇਹਦਾ ਕਲਰ ਨਹੀਂ ਬਹੁਤਾ ਚੇਂਜ ਕਰਨਾ, ਕਿਉਂਕਿ ਇੱਦਾਂ ਫਰਾਈ ਕਰਨ ਨਾਲ ਆਪਣੀ ਆਹ ਜਿਹੜੀ ਮੱਕੀ ਹੈ ਪੋਲੀ ਹੋ ਜਾਂਦੀ ਹੈ, ਪੌਪਕੌਰਨ। ਲਓ ਜੀ, ਇੱਦਾਂ ਹੀ ਸਾਰਿਆਂ ਦੇ ਜਿਹੜੇ ਆ ਬਣਾਏ ਨੇ ਆਪਾਂ ਨੇ ਸਪਰਿੰਗ ਰੋਲ ਜੇ, ਇਹਨਾਂ ਨੂੰ ਕੱਟ ਕੱਟ ਕੇ ਫਰਾਈ ਕਰ ਲੈਂਦੇ ਹਾਂ। ਦੇਖੋ ਜੀ, ਥੋੜ੍ਹਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਇਹਨਾਂ ਦਾ। ਲਓ ਜੀ, ਇੰਨਾ ਇੰਨਾ ਕੁ ਕਲਰ ਚੇਂਜ ਹੋਇਆ। ਚਲੋ ਜੀ, ਆਪਾਂ ਸਾਰਿਆਂ ਨੂੰ ਪਲਟਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਇੱਦਾਂ ਆਪਾਂ ਸਾਰਿਆਂ ਨੂੰ ਪਲਟਾ ਲਵਾਂਗੇ। ਲਓ ਜੀ, ਮੱਕੀ ਆਪਣੀ ਸਾਰੀ ਆਹ ਹੋ ਗਈ, ਫਰਾਈ ਹੋ ਗਈ। ਹੁਣ ਇਹਨੂੰ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਸਾਰੇ ਦਾਣੇ ਪੱਕ ਗਏ ਚੰਗੀ ਤਰ੍ਹਾਂ, ਕਿਉਂਕਿ ਅਲੱਗ-ਅਲੱਗ ਰੈਸਪੀ ਆਪਾਂ ਨੂੰ ਬਣਾ ਕੇ ਦੇਖਣੀਆਂ ਖਾਣੀਆਂ ਚਾਹੀਦੀਆਂ ਨੇ, ਟੈਸਟ ਦੇਖਣਾ ਚਾਹੀਦਾ ਜ਼ਰੂਰ।
ਲਓ ਜੀ, ਛੱਲੀਆਂ ਆਪਣੀਆਂ ਫਰਾਈ ਹੋ ਗਈਆਂ, ਦੇਖੋ ਕਿੰਨਾ ਵਧੀਆ ਕਲਰ ਆਇਆ ਤੇ ਸੌਫਟ ਵੀ ਹੋ ਗਈਆਂ, ਵਧੀਆ ਖਾਣ ਵਾਲੀਆਂ। ਹੁਣ ਇੱਧਰ ਆਪਾਂ ਨੇ ਬਾਕੀ ਤੇਲ ਕੱਢਤਾ, ਥੋੜਾ ਜਿਹਾ ਰੱਖ ਲਿਆ ਕੜਾਹੀ ਦੇ ਵਿੱਚ। ਹੁਣ ਇਹਨੂੰ ਆਪਾਂ ਗੈਸ ਚਲਾ ਲੈਂਦੇ ਹਾਂ। ਥੋੜਾ ਜਿਹਾ ਆਪਾਂ ਤੇਲ ਨੂੰ ਗਰਮ ਕਰ ਲੈਂਦੇ ਹਾਂ ਜੀ, ਘੀ ਨੂੰ। ਲਓ ਜੀ, ਘੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਦੋ ਕੁ ਕੜੀ ਪੱਤੇ ਲੈ ਲਏ, ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲੈਂਦੇ ਹਾਂ, ਬਹੁਤਾ ਨਹੀਂ ਕਰਦੇ। ਚਲੋ ਜੀ, ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਕੱਢ ਲੈਂਦੇ ਹਾਂ ਬਾਹਰ, ਠੰਡੇ ਕਰ ਲੈਂਦੇ ਹਾਂ। ਹੁਣ ਆਪਾਂ ਗੈਸ ਕਰ ਲੈਂਦੇ ਹਾਂ ਸਲੋ, ਕਿਉਂਕਿ ਆਪਣਾ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਐਡ ਕਰਦੇ ਹਾਂ ਆਪਾਂ ਸੁੱਕੇ ਮਸਾਲੇ। ਥੋੜੀ ਜਿਹੀ ਆਪਾਂ ਐਡ ਕਰ ਲੈਂਦੇ ਹਾਂ ਹਲਦੀ, ਦੇਗੀ ਮਿਰਚ ਐਡ ਕਰਦੇ ਹਾਂ ਜੀ, ਥੋੜੀ ਜਿਹੀ ਆਪਾਂ ਕਾਲੀ ਮਿਰਚ ਐਡ ਕਰ ਲੈਂਦੇ ਚੁਟਕੀ ਕੁ। ਚਾਟ ਮਸਾਲਾ ਆਪਾਂ ਸਵਾਦ ਅਨੁਸਾਰ ਪਾ ਲੈਂਦੇ ਹਾਂ। ਤੁਸੀਂ ਚਾਹੋ ਤਾਂ ਚਿੱਟਾ ਨਮਕ ਵੀ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਕਾਲਾ ਨਮਕ। ਲਓ ਜੀ, ਇਹਨੂੰ ਮਸਾਲੇ ਨੂੰ ਆਪਾਂ ਥੋੜਾ ਜਿਹਾ ਭੁੰਨ ਲੈਂਦੇ ਹਾਂ। ਹੋਰ ਤਾਂ ਮਸਾਲੇ ਆਪਣੇ ਭੁੰਨਣ ਦੀ ਲੋੜ ਨਹੀਂ ਜੀ, ਹਲਦੀ ਉਹ ਥੋੜੀ ਜਿਹੀ ਕੱਚੀ ਹੁੰਦੀ ਹੈ। ਲਓ ਜੀ, ਹੁਣ ਜਿਹੜੀਆਂ ਕੁੱਕੜੀਆਂ ਆਪਾਂ ਨੇ ਫਰਾਈ ਕੀਤੀਆਂ ਤੇ ਇਹਦੇ ਵਿੱਚ ਪਾ ਲੈਂਦੇ ਹਾਂ, ਜਿਹੜੇ ਮਸਾਲੇ ਆਪਾਂ ਨੇ ਪਕਾਏ ਨੇ। ਹੁਣ ਇਹਨਾਂ ਨੂੰ ਸਾਰੇ ਕੁੱਕੜੀਆਂ ਨੂੰ, ਇਹਨਾਂ ਨੂੰ ਛੱਲੀਆਂ ਨੂੰ, ਸੌਰੀ ਜੀ, ਪਿੰਡਾਂ 'ਚ ਕੁੱਕੜੀਆਂ ਹੀ ਕਹਿੰਦੇ ਨੇ, ਉਹੀ ਮੂੰਹ 'ਚੋਂ ਨਿਕਲ ਜਾਂਦੀ ਗੱਲ। ਸਾਰੀਆਂ ਛੱਲੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲਾ ਲਗਾ ਦਿੰਦੇ ਹਾਂ, ਕਿਉਂਕਿ ਪੱਕੀਆਂ ਹੋਈਆਂ ਤਾਂ ਹੈਗੀਆਂ ਨੇ ਜੀ ਇਹ ਆਪਣੀਆਂ। ਬਸ ਮਸਾਲਾ ਹੀ ਲਗਾਉਣਾ ਆਪਾਂ ਨੇ ਚਾਰ ਚੁਫੇਰੇ, ਤਾਂ ਜੋ ਸਾਰੀਆਂ ਛੱਲੀਆਂ ਦੇ ਵਿੱਚੋਂ ਆਪਣੀਆਂ ਦੇ ਵਿੱਚੋਂ ਚੰਗੀ ਤਰ੍ਹਾਂ ਦਾ ਟੇਸਟ ਆਉਣ ਲੱਗ ਜਾਵੇ ਮਸਾਲਿਆਂ ਦਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ।
ਸਾਡੀ ਠੇਠ ਪੰਜਾਬੀ ਹੈ ਜੀ ਇਹ। ਬਸ ਜਿਵੇਂ ਘਰੇ ਬੇਬੇ ਹੁਣੀਆਂ ਛੱਲੀ ਕੁੱਕੜੀਆਂ ਹੀ ਕਹੀ ਜਾਂਦੀਆਂ ਨੇ, ਛੱਲੀਆਂ ਘੱਟੇ ਨਿਕਲਦੀਆਂ ਨੇ ਮੂੰਹ ਚੋਂ, ਉਵੇਂ ਆਦਤ ਸਾਨੂੰ ਪੈ ਗਈ। ਲਓ ਜੀ, ਸਾਰੇ ਮਸਾਲੇ ਆਪਣੇ ਚੰਗੀ ਤਰ੍ਹਾਂ ਛੱਲੀਆਂ ਦੇ ਉੱਪਰ ਲੱਗ ਲਏ। ਲਓ ਜੀ, ਗੈਸ ਆਪਣਾ ਕਰਤਾ ਬੰਦ। ਛੱਲੀਆਂ ਆਪਣੀਆਂ ਚੰਗੀ ਤਰ੍ਹਾਂ ਦੇਖੋ। ਹੁਣ ਇਹਨੂੰ ਆਪਾਂ ਪਾਉਂਦੇ ਹਾਂ ਪਲੇਟ ਦੇ ਵਿੱਚ। ਲਓ ਜੀ, ਆਪਾਂ ਛੱਲੀਆਂ ਨੂੰ ਪਲੇਟ ਦੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਗਰਮ ਨੇ ਥੋੜ੍ਹੀਆਂ ਜਿਹੀਆਂ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ ਜਿਹੜਾ ਆਪਾਂ ਨੇ ਚਾਟ ਮਸਾਲਾ ਪਾਇਆ ਉਹਦੀ। ਉੱਪਰ ਆਪਾਂ ਥੋੜ੍ਹਾ ਜਿਹਾ ਸਜਾਉਣ ਵਾਸਤੇ ਕੜੀ ਪੱਤਾ ਪਾ ਦਿੰਦੇ ਹਾਂ। ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇਹਦੇ ਨਾਲ ਥੋੜ੍ਹੀ ਜਿਹੀ ਲੁੱਕ ਵਧੀਆ ਆ ਜੂਗੀ ਜੀ। ਲਓ ਜੀ, ਆਪਣੀਆਂ ਛੱਲੀਆਂ ਬਣ ਕੇ ਤਿਆਰ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਨਾ ਤੁਸੀਂ ਆਪੀ ਧਰ ਲਿਓ। ਆਪਾਂ ਤਾਂ ਛੱਲੀਆਂ ਦੀ ਰੈਸਪੀ ਬਣਾਤੀ। ਚਲੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।